ਸਭ ਤੋਂ ਪਹਿਲਾਂ ਬਾਬਾ ਜੀ ਵਾਹਿਗੁਰੂ ਜੀ ਆਖਾ ਉਸਾਰੋ ਵਾਹਿਗੁਰੂ ਬਤੈ ਹਾਂਜੀ ਅੱਜ ਦਾ ਮਤਲਬ ਤੁਹਾਡੇ ਤੋਂ ਰੋਜ਼ ਸਿੱਖਦੀ ਹਾਂ ਅੱਜ ਇੱਕ ਹੋਰ ਨਵੀਂ ਗੱਲ ਸਿੱਖਣੀ ਚਾਹੁੰਦਾ ਐਜ਼ ਤੁਹਾਡਾ ਸਟੂਡੈਂਟ ਹੀ ਹਨਾ ਤੁਸੀਂ ਸਾਨੂੰ ਹਰ ਇੱਕ ਚੀਜ਼ ਦੱਸ ਦਿਓ ਅੱਜ ਮੇਰੇ ਦਿਲ 'ਚ ਇਹ ਆਇਆ ਵੀ ਤੁਹਾਨੂੰ ਇੱਕ ਚੀਜ਼ ਪੁੱਛਾਂ ਕਿ ਆਪਣਾ ਸਿੱਖ ਰਾਜ ਕਦੋਂ ਕੀ ਮਤਲਬ ਕਦੋਂ ਆਊਗਾ ਸਿੱਖ ਰਾਜ ਦਾ ਹਨਾ ਜਿਵੇਂ ਆਪਣਾ ਪਹਿਲਾ ਰਾਜ ਸੀ ਹਨਾ ਉਹ ਮਤਲਬ ਅੱਜ ਅੱਜ ਦੇ ਟਾਈਮ ਮੁਕੰਮਲ ਹੈ ਹੋ ਸਕਦਾ ਐਵੇਂ ਕਹ ਲੀ ਹੁੰਦੀ ਆ ਵੀ ਆਪਾਂ ਇੱਥੇ ਇਕੱਠੇ ਰਹੀ ਹਾਂ ਮੈਂ ਕੋਸ਼ਿਸ਼ ਕਰਦਾ ਨਾ ਵੀ ਤੁਹਾਡੇ ਥੋੜੇ ਸਵਾਲ ਦੇ ਵਿੱਚੋਂ ਵੀ ਉਸ ਸਵਾਲ ਦਾ मीनिंग ਬੜਾ ਵੱਡਾ ਸਮਝਾਂ ਮੈਨੂੰ ਪਤਾ ਲੱਗ ਜਾਂਦਾ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਤੁਸੀਂ ਰਾਜ ਭਾਗ ਕੀ ਆ ਗੁਲਾਮੀ ਕੀ ਆ ਆਜ਼ਾਦੀ ਕੀ ਆ ਅਰਥ ਕੀ ਆ ਇਹਦੇ ਕਿਉਂਕਿ ਕੁਝ ਗੱਲਾਂ ਆਪਾਂ ਲਗਾਤਾਰ ਨਿਰੰਤਰ ਸ਼ਬਦਾਂ 'ਚ ਸੁਣਦੇ ਹਾਂ ਸ਼ਬਦਾਂ 'ਚ ਆਪਾਂ ਬੜਾ ਕੁਝ ਸੁਣਦੇ ਹਾਂ ਸਭ ਤੋਂ ਪਹਿਲਾਂ ਤਾਂ ਇਤਿਹਾਸ ਜਿਹਨੂੰ ਆਪਾਂ ਹਿਸਟਰੀ ਕਹਿੰਦੇ ਆ ਹਾਂਜੀ ਉਹਦੇ ਦੋ ਪੱਖ ਨੇ ਇੱਕ ਉਹਦਾ ਮਾਈਥੋਲੋਜੀ ਆ ਜਿਹਨੂੰ ਮਿਥਿਹਾਸ ਕਹਿੰਦੇ ਆ ਇੱਕ ਉਹਨੂੰ ਹਿਸਟਰੀ ਕਹਿ ਦਿੰਦੇ ਆ ਪ੍ਰੈਜ਼ੈਂਟ ਜਿਹੜੀ ਹੋਈ ਆ ਹਾਂਜੀ ਇੱਕ ਮਤਲਬ ਕਿ ਕਿਤਾਬ ਵੀ ਹੈਗੀ ਆ ਗ੍ਰੰਥ ਵੀ ਹੈਗਾ ਹੈਗਾ ਸਾਰਾ ਕੁਝ ਆ ਪਰ ਗਵਾਹੀ ਨਹੀਂ ਕੋਈ ਸਰੋਤ ਪਰਦਾ ਐਗਜ਼ੈਕਟ ਪਤਾ ਨਹੀਂ ਹੈ ਕਿ ਨਹੀਂ ਹੈ ਹੋ ਸਕਦਾ ਤੇ ਨਹੀਂ ਹੋ ਸਕਦਾ ਬਟ ਜਿਤਨਾ ਹੁਣ ਪਰਸ਼ੀਅਨ ਹਿਸਟਰੀ ਆ ਪੜਾਂਗੀ ਉਹਦੇ ਸਬੂਤ ਆ ਹੈ ਯੂਨਾਈਟਿਡ ਕਿੰਗਡਮ ਆ ਅੱਜ ਵੀ ਆ ਕਦੋਂ ਤੋਂ ਆਇਆ ਬੁਕਵਾ ਹੈ ਹੈਗਾ ਖਾਲਸਾ ਰਾਜ ਇੱਕ ਇੱਕ ਚੀਜ਼ ਗਵਾਹੀ ਭਰਦੀ ਆ ਹੈ ਰੂਮ ਪਰਸ਼ੀਅਨ ਫਾਰਸ ਹੁਣ ਪਿੱਛੇ ਜਿਹਾ ਸਪਾਰਟਨਸ ਕਿੰਨਾ ਕੁਛ ਹੈ ਨਾ ਦੁਨੀਆ ਦੇ ਉੱਤੇ ਪ੍ਰਾਤਨ ਤੋਂ ਪ੍ਰਾਤਨ ਸਭੇਤਾਵਾਂ ਦੇ ਵਿੱਚ ਬੋਲੀ ਇਲਾਕੇ ਖੇਤੇ ਰਾਜੇ ਰਜਵਾੜਾ ਸ਼ਹੀ ਰਾਜਪਾ ਅੱਛਾ ਕਿਉਂਕਿ ਜਿਹੜਾ ਆਮ ਘਰੇਲੂ ਮਨੁੱਖ ਹੁੰਦਾ ਨਾ ਹਾਂਜੀ ਉਹ ਘਰ ਤੱਕ ਸੀਮਿਤ ਹੁੰਦਾ ਠੀਕ ਹੈ ਤੇ ਦੁਨੀਆ ਦੇ ਵਿੱਚ ਜਿਹੜਾ ਸ੍ਰੋਤ ਮਿਲਦਾ ਨਾ ਹਾਂਜੀ ਜਿਹੜੇ ਪ੍ਰੂਫ ਮਿਲਦੇ ਆ ਭਾਵੇਂ ਉਹ ਕੋਈ ਸਟੈਚੂ ਆ ਪਾਵੇਂ ਬੁੱਕਾ ਪਾਵੇਂ ਕੋਈ ਹੋਰ ਕੁਝ ਕੋਈ ਵੀ ਕਲਿਊ ਆ ਉਹ ਕਿੰਗਡਮ ਨਾਲ ਜੁੜਿਆ ਅੱਜ ਪੱਕਾ ਰਾਜਪਾਗ ਨਾਲ ਜੁੜਿਆ ਹੋਇਆ ਕਿਉਂਕਿ ਰਾਜਪਾਗ ਕੋ ਸਮਰੱਥਾ ਹੁੰਦੀ ਆ ਬਹੁਤੇ ਰਾਜੇ ਆਪਣਾ ਇਤਿਹਾਸ ਲਿਖਵਾਉਂਦੇ ਸੀਗੇ ਤੇ ਬਹੁਤੇ ਬੰਦੇ ਸੀ ਰਾਜੇ ਕਹਿੰਦੇ ਸੀ ਹਾਂ ਵੀ ਤੁਹਾਨੂੰ ਅਸੀਂ ਖਰਚਾ ਪਾਣੀ ਦਿੰਨੇ ਆ ਤੇ ਤੁਸੀਂ ਲਿਖੋ ਜ਼ਿਆਦਾਤਰ ਜਿਹੜਾ ਦੁਨੀਆ ਦੇ ਉੱਤੇ ਸਮਰਪਿਤ ਇਤਿਹਾਸ ਆ ਜਿਹੜਾ ਸਹੀ ਮੰਨਿਆ ਜਾਂਦਾ ਉਹ ਲੋਕਾਂ ਨੇ ਹਰ ਇੱਕ ਰਾਜ ਭਾਗ ਤੋਂ ਆਜ਼ਾਦ ਹੋ ਕੇ ਲਿਖਿਆ ਤੇ ਦੁਨੀਆ ਨਹੀਂ ਮੰਨਿਆ ਅੱਗੋਂ ਰਾਜ ਭਾਗ ਤੇ ਰਾਜਿਆਂ ਨੇ ਵੀ ਉਤੋਂ ਸੇਧ ਲਈ ਆ ਹੁਣ ਜਿਤਨਾ ਭਾਈ ਕਾਨ ਸਿੰਘ ਨਭਾ ਹਾਂਜੀ ਉਹ ਜਿਹੜਾ ਉਹਨਾਂ ਨੇ ਇੱਕ ਪੂਰੀ ਡਿਕਸ਼ਨਰੀ ਲਿਖੀ ਆ ਗੁਰਮੁਖੀ ਦੀ ਬਹੁਤ ਵੱਡਾ ਗ੍ਰੰਥ ਆ ਤੇ ਮੈਂ ਕਹਿਣਾ ਚਾਹੁੰਦਾ ਵਾਂ ਪੀ ਹਰ ਘਰ ਦੇ ਵਿੱਚ ਗੁਰਸਿੱਖ ਦੇ ਘਰ ਦੇ ਵਿੱਚ ਜਿਹੜਾ ਗੁਰਮੁਖੀ ਪੜਦਾ ਜਾਂ ਪੜਨਾ ਚਾਹੁੰਦਾ ਜਿਹੜਾ ਕਹਿਤਾ ਵਾ ਗੁਰਮੁਖੀ ਆਲਾ ਤੇ ਮਹਾਨ ਕੋਸ਼ ਜ਼ਰੂਰੀ ਆ ਮਹਾਨ ਕੋਸ਼ ਦਾ ਕੋੜਿਆਂ ਨੇ ਵੀ ਫੁਰਕੜੇ ਮਾਰਦੇ ਹਾਂਜੀ ਠੀਕ ਆ ਉਹ ਫੇਰ ਮਾਰਦਾ ਕੋੜੇ ਦੇ ਫੁਰਕੜੇ ਦਾ ਅਰਥ ਆ ਸਹੀ ਆ درست ਆ ਕੋੜੇ ਦਾ ਫੁਰਕੜਾ ਜਿਹੜਾ ਵਾ ਨਾ ਇਹਨੂੰ ਸਲਖਣਾ ਮੰਨਿਆ ਜਾਂਦਾ ਕੋੜਾ ਜੇ ਫੁਰਕੜਾ ਮਾਰਦੇ ਆਪਾਂ ਗੱਲਬਾਤ ਕਰਦੇ ਆਈਏ ਮਤਲਬ ਕਿ ਉਹਨੇ ਗਵਾਹੀ ਭਰੀ ਆ ਉਹਦਾ ਇਹ ਮਤਲਬ ਹੈ ਵੀ ਆਪਾਂ ਹੁਣ ਜਿਹੜੀ ਮਿਹਨਤ ਕੀਤੀ ਸੀ ਉਹਦੇ ਤੇ ਜਿਹੜੀ ਆਪਾਂ ਹੁਣ ਉਹਨੂੰ ਨਵਾਇਆ ਫੇਰ ਹਾਂ ਜੇ ਉਹ ਗੱਲਬਾਤਾਂ ਸੁਣ ਰਿਹਾ ਸਾਡੀਆਂ ਉਹ ਕਿਉਂਕਿ ਆਪਾਂ ਉਹਦੇ ਨਾਲ ਰਹਿੰਦੇ ਸਾਰਾ ਦਿਨ ਹੈ ਨਾ ਘੋੜਾ ਤਾਂ ਹੀ ਆਜ਼ਾਦੀ ਦਾ ਚੜ੍ਹਦੀ ਕਲਾ ਦਾ ਪ੍ਰਤੀਕ ਕਿਉਂ ਮਹਾਰਾਜ ਨੇ ਕਿਉਂ ਇਹਨੂੰ ਇੰਨੀ ਵਡਿਆਈ ਦਿੱਤੀ ਕਿਉਂਕਿ ਇਹ ਜਿੱਦਾਂ ਦਾ ਵਾ ਆਪਣੇ ਤੇ ਉਦਾਂ ਦਾ ਅਸਰ ਹੋਣਾ ਹੁਣ ਜੇ ਕਿਸੇ ਨੇ ਬਾਂਦਰ ਰੱਖਿਆ ਨਾ ਜਿੰਨੇ ਜਿਹੜੀ ਚੀਜ਼ ਰੱਖੀ ਆ ਉਹਦੇ ਤੇ ਉਹੀ ਚੀਜ਼ ਦਾ ਅਸਰ ਹੋਣਾ ਕਿਉਂਕਿ ਉਹ ਚੀਜ਼ ਆਪਣਾ ਵੇਵਸ ਛੱਡਦੀ ਆ ਉਹਦਾ ਅਸਰ ਛੱਡਦੀ ਆ ਹੁਣ ਆਜ਼ਾਦੀ ਤੇ ਗੁਲਾਮੀ ਤੁਸੀਂ ਇਤਿਹਾਸ ਪੜ੍ਹਦੇ ਹੋ ਸਟੂਡੈਂਟ ਹੋ ਵਧੀਆ ਸਟੂਡੈਂਟ ਹੋ ਧਿਆਨ ਨਾਲ ਗੱਲ ਸੁਣਿਓ ਤੇ ਨਾਲੇ ਦਰਸ਼ਕਾਂ ਨੂੰ ਵੀ ਪਤਾ ਲੱਗੂ ਇਹ ਕੌਣ ਵਾਲੇ ਸਮੇਂ ਦੇ ਵਿੱਚ ਮੈਂ ਚਾਹਣਾ ਵਾਂ ਵੀ ਜਿਤਨਾ ਦੂਜਿਆਂ ਚੈਨਲਾਂ ਤੇ ਆਪਣੇ ਹਿਸਟਰੀ ਦੇ ਚੱਲੇ ਆ ਪਰ ਉਹ ਮੈਂ ਉਹਨਾਂ ਨਾਲ ਸਹਿਮਤ ਨਹੀਂਗਾ ਆਪਦੀਆਂ ਗੱਲਾਂ ਨਹੀਂ ਕਿਉਂਕਿ ਉਹ ਗੱਲਾਂ ਮੈਨੂੰ ਕਿਤੇ ਨਾ ਕਿਤੇ ਲੱਗਾ ਵੀ ਮੈਂ ਕਿਸੇ ਡਾਇਰੈਕਟ ਕੀਤੀ ਆ ਮੈਂ ਉਹ ਗੱਲਾਂ ਖੁੱਲ ਕੇ ਕਰਨੀਆਂ ਚਾਹੁੰਦਾ ਖੁੱਲ ਕੇ ਕਿਉਂਕਿ ਹਾਂ ਉਹ ਮੈਂ ਚਾਹੁੰਦਾ ਵੀ ਤੁਸੀਂ ਤਿਆਰੀ ਕਰੋ ਤੁਸੀਂ ਕੁਐਸਚਨ ਕਰੋ ਕਿਉਂਕਿ ਕੁਐਸਚਨ ਨਹੀਂ ਕਰਦੇ ਜਿੰਨਾ ਚਿਰ ਕੁਐਸਚਨ ਨਹੀਂ ਹੋਊਗਾ ਉਹਨਾਂ ਚਿਰ ਆਪਾਂ ਕੀ ਜਵਾਬ ਦੇਵਾਂਗੇ ਉਹ ਤਾਂ ਇੱਕ ਸਮਝ ਲਓ ਵੀ ਚੀਜ਼ ਮੇਰੇ ਜ਼ਹਿਨਸ ਹੈਗੀ ਆ ਮੈਂ ਪੜੀ ਆ ਤਾਂ ਮੈਂ ਬੋਲਤੀ ਆ ਉਹ ਵੀ ਅੱਗੋ ਸਕ੍ਰਿਪਟਿਡ ਸਾ ਹਾਲਾਂਕਿ ਕਦੀ ਮੈਂ ਸਕ੍ਰਿਪਟਿਡ ਡਿਬੇਟ ਕੀਤੀ ਨਹੀਂ ਇਹ ਤੁਹਾਡੀ ਬਹੁਤ ਵਧੀਆ ਗੱਲ ਇਹ ਤੁਸੀਂ ਮੇਰੇ ਕੋਲ ਹੀ ਹੁੰਦੇ ਜੇ ਅਸੀਂ ਤੁਹਾਨੂੰ ਹਾਂ ਇੱਥੇ ਪੱਤਰਕਾਰ ਆਉਂਦੇ ਆ ਅਗਲੇ ਕਹਿੰਦੇ ਆ ਬਾਬਾ ਜੀ ਕੀ ਕੀ ਮੈਂ ਕਹਿੰਦਾ ਨਾ ਕੈਮਰੇ ਲਾਓ ਸਟਾਪ ਚੈਨਲ ਚੱਲ ਰਹੇ ਆ ਮੈਂ ਬੜਿਆ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਨਾ ਚੈਨਲ ਵਾਲਿਆਂ ਨੂੰ ਕਈ ਤੇ ਬਹੁਤ ਸਿਆਣੀ ਹਾਂ ਚਲੋ ਮੈਂ ਤੇ ਨਹੀਂ ਗੱਸਿਆਂ ਮੈਂ ਇਹ ਗੱਲ ਦਾ ਦਾਵਾ ਕਰਦਾ ਇਹ ਤੁਹਾਡਾ ਬੜਾਪਣਾ ਹੀ ਜੇ ਤੁਸੀਂ ਆਪਣੇ ਆਪ ਮਸਲਾ ਇਹ ਆਕਾਲ ਜੋਤ ਸਿੰਘ ਜਿੰਨਾ ਚਿਰ ਆਪਾਂ ਪੜਾਂਗੇ ਨਹੀਂ ਨਾ ਵੱਧ ਤੋਂ ਵੱਧ ਨਹੀਂ ਪੜਾਂਗੇ ਤੇ ਆਪਾਂ ਪੜ੍ਹਾਈ ਦੇ ਮੁਤਲਕ ਹਿਸਟਰੀ ਦੇ ਮੁਤਲਕ ਅੱਖਰਾਂ ਦੇ ਮੁਤਲਕ ਆਪਣਾ ਦਿਮਾਗ ਅੱਗੇ ਵਿਸ਼ਾਲ ਨਹੀਂ ਹੋਣੀ ਬੁੱਧੀ ਹਾਂਜੀ ਹੁਣ ਗੱਲ ਆ ਨਹੀਂ ਰਾਜ ਭਾਗ ਦੀ ਜਦੋਂ ਬਾਬਰ ਨੇ ਮਾਫ ਹੋਈ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਦੇ ਉੱਤੇ ਮਾਰੂ ਹਮਲੇ ਕੀਤੇ ਜਿਹਦੇ ਵਿੱਚ ਇਹ ਥੋੜੇ ਲੋਕ ਸ਼ਾਮਲ ਸੀ ਜਿਹੜੇ ਉਹਨੂੰ ਬੁਲਾ ਕੇ ਲਿਆ ਅੱਗੇ ਅਹੀ ਤੇਰੀ ਮਾਤਵੀ ਕਰਾਂਗੀ ਅੱਛਾ ਬਸ ਆ ਸਾਨੂੰ ਲਾਗੀ ਸਾਗੇ ਸਾਨੂੰ ਆ ਖਰਾਬ ਕਰਦੇ ਆ ਤੂੰ ਇਹਨਾਂ ਦੇ ਛਤਰਫੇਰ ਅਸੀਂ ਤੇਰੇ ਨਾਲ ਸਾਨੂੰ ਜੋ ਮਰਜੀ ਉਹਨਾਂ ਨੇ ਆਪਦੀ ਗੈਰਤ ਉਹਦੇ ਗਿੱਟਿਆਂ ਚ ਰੱਖ ਕੇ ਤੇ ਹਿੰਦੁਸਤਾਨ ਤੇ ਹਮਲੇ ਕਰਵਾਏ ਬਾਸ਼ਰਤ ਸਾਰੇ ਲੋਕ ਇਕੱਠੇ ਹੋ ਜਾਂਦੇ ਕਿਸੇ ਦੀ ਕੀ ਜ਼ਰਤ ਇਧਰ ਵੇਖ ਜੇ ਕੋਈ ਉਹਦਾ ਨੁਕਸਾਨ ਕੀ ਹੋਇਆ ਹਿੰਦੁਸਤਾਨ ਦੀਆਂ ਵੱਡੀਆਂ-ਵੱਡੀਆਂ ਸਭਿਆਤਾਵਾਂ ਵੱਡੀ ਤੋਂ ਵੱਡੀ ਰਜਵਾੜਾ ਸ਼ਾਹੀ ਜਿਹੜੀ ਆ ਉਹਨੇ ਤੋੜ ਮਰੋੜ ਕੇ ਸੁੱਟਤੀ ਉਹਦੇ ਲਸ਼ ਸਾਰੀ ਸੁੱਟਤੀ ਉਹਨੂੰ ਇੱਥੇ ਖੜਨ ਦਾ ਮੌਕਾ ਮਿਲਿਆ ਉਹਨੂੰ ਇੱਥੇ ਆਰਾਮ ਕਰਨ ਦਾ ਮੌਕਾ ਮਿਲਿਆ ਫੌਜਾਂ ਨੂੰ ਰਸਤ ਪੱਠਾ ਮਿਲਿਆ ਪਾਈਆਂ ਆ ਕੇ ਲੜਿਆ ਉਹ ਇੱਥੋਂ ਦੇ ਲੋਕਾਂ ਨੇ ਦਿੱਤਾ ਲੜਨ ਵਾਲੇ ਲੜੇ ਆਫਰੀਨ ਉਹਨਾਂ ਸੂਰਮਿਆਂ ਦੇ ਜਿਹੜੇ ਫਿਰ ਵੀ ਅੜਦੇ ਰਹੇ ਜਿਹੜੇ ਜੰਗ ਜੁੱਦ ਵਿੱਚ ਆਉਂਦੇ ਰਹੇ ਜਦੋਂ ਮਰਾਠਿਆਂ ਦੀ ਜੰਗ ਹੋਈ ਆ ਤੇ ਮਰਾਠਿਆਂ ਨੇ ਆਪਣੀਆਂ ਜਿੱਤਾਂ ਜਦੋਂ ਦਰਜ ਕੀਤੀਆਂ ਤੇ ਇੱਕ ਨਿਜ਼ਾਮ ਸ਼ਾਹੀ ਖਤਮ ਕੀਤੀ ਕੋਈ ਬੜਾ ਬਲਵਾਨ ਨਿਜ਼ਾਮ ਸੀ ਉਧਰ ਦਾ ਉਹਦਾ ਇੱਕ ਤੋਪਜੀ ਸੀਗਾ ਤੋਪਖਾਨਾ ਉਹਦੇ ਕੋਲ ਬੜਾ ਤਕੜਾ ਸੀ ਨਿਜ਼ਾਮ ਕੋ ਅੱਛਾ ਇਹ ਉਹਨੇ ਤੋਪਾਂ ਜਿਹੜਾ ਉਹਦਾ ਤੋਪਜੀ ਸੀਗਾ ਉਹਦਾ ਨਾਂ ਸੀ ਇਬਰਾਹਿਮ ਗਿਰਦੀ ਮੁਸਲਮਾਨ ਸੀਗਾ ਅੱਛਾ ਔਰ ਇੱਕ ਬੰਨੇ ਮਰਾਠੇ ਆ ਹਾਂਜੀ ਮਰਾਠੇ ਸਨਾਤਨ ਮਤ ਨੂੰ ਰਾਜਪੂਤਾਂ ਨਾ ਮਤ ਨੂੰ ਸਮਰਪਿਤ ਨੇ ਹਾਂਜੀ ਜਿਹਨੂੰ ਆਪਾਂ ਅੱਜ ਹਿੰਦੂ ਧਰਮ ਕਹਿ ਦਿੰਦੇ ਹਾਂ ਉਹਨਾਂ ਦਾ ਤੋਪਖਾਨੇ ਦਾ ਜਿਹੜਾ ਜਨਰਲ ਆ ਉਹ ਮੁਸਲਮ ਇਬਰਾਹਿਮ ਗਿਰਦੀ ਬੜੀ ਸੋਹਣੀ ਗੱਲ ਕਹੀ ਉਹਨੇ ਹਣ ਇਬਰਾਹਿਮ ਗਿਰਦੀ ਇੱਕ ਪਠਾਨ ਨਾਲ ਲੜ ਰਿਹਾ ਜਿਹੜਾ ਮੁਸਲਮਾਨ ਹਾਂਜੀ ਉਹ ਵੀ ਮੁਸਲਮਾਨ ਹੈ ਜਿੰਨੂੰ ਮਰਾਠਿਆਂ ਨੇ ਜਿੱਤਿਆ ਉਹ ਵੀ ਮੁਸਲਮਾਨ ਸੀ ਜਿਹੜਾ ਨਿਜ਼ਾਮ ਸੀ ਹਾਂਜੀ ਤੇ ਉਸ ਪੇਸ਼ਵਾ ਦੇ ਭਰਾ ਨੇ ਇਹ ਇਲਤਜਾ ਕੀਤੀ ਪੇਸ਼ਵਾ ਅੱਗੇ ਕਿ ਇਹ ਬੰਦਾ ਵਧੀਆ ਵਾ ਇਹਨਾਂ ਦੇ ਪੁਰਖੇ ਇੱਥੋਂ ਦੇ ਆ ਮੈਨੂੰ ਇਹ ਵਧੀਆ ਲੱਗਦਾ ਵਾ ਤੇ ਇਹਨੂੰ ਨਾ ਸਜ਼ਾ ਦਿੱਤੀ ਜਾਵੇ ਇਹਦੀਆਂ ਤੋਪਾਂ ਵੀ ਬੇਕਾਰ ਨੇ ਇਤੋਂ ਬਗੈਰ ਤੇ ਆਪਾਂ ਫਾਇਦਾ ਲਈਏ ਇਹ ਬੰਦਾ ਬਹਾਦਰ ਆ ਉਹ ਬੜਾ ਹੱਕ ਡਾ ਕੇ ਮਰਾਠਿਆਂ ਦੇ ਨਾਲ ਲੜਿਆ ਮਰਾਠਿਆਂ ਵੱਲੋਂ ਲੜਿਆ ਮਤਲਬ ਮਰਾਠਿਆਂ ਵੱਲੋਂ ਹੀ ਹਾਂ ਅਹਿਮਦ ਸ਼ਾਹ ਅਬਦਾਲੀ ਦੇ ਲਸ਼ਕਰ ਦਾ ਜੇ ਬਹੁਤ ਵੱਡਾ ਨੁਕਸਾਨ ਸਿੱਖਾਂ ਤੋਂ ਬਗੈਰ ਕਿਸੇ ਨੇ ਕੀਤਾ ਤੇ ਉਹ ਇਬਰਾਹਿਮ ਗਿਰਦੀ ਦੀਆਂ ਤੋਪਾਂ ਨੇ ਕੀਤਾ ਇਤਿਹਾਸ ਦਾ ਖਸਰੋ ਹੁੰਦਾ ਜਿਹੜੀ ਮੈਂ ਗੱਲ ਉਹਦੀ ਕਹਿਣ ਲੱਗਾ ਜਿਹੜਾ ਜਿਹੜੀ ਧਰਤੀ ਤੇ ਜੰਮਦਾ ਨਾ ਉੱਥੇ ਜੀਣ ਦਾ कि ਉਥੇ ਆਜ਼ਾਦ ਰਹਿਣ ਦਾ ਤੇ ਉਥੇ ਅੰਤਮ ਸਮਾਂ سپੁਰਦੇ ਖਾਕ ਆ ਜਾਂ ਸੰਸਕਾਰ ਆ ਉਹ ਉਤੋਂ ਦਾ ਹੱਕ ਰੱਖਦਾ ਨਹੀਂ ਖੋ ਸਕਦੀ ਅਸੀਂ ਕਿਸੇ ਤੋਂ ਜਦੋਂ ਉਹ ਗ੍ਰਿਫਤਾਰ ਹੋਇਆ ਬੰਦਾ ਮਰਾਠੇ ਹਾਰ ਗਏ ਪਾਣੀਪਤ ਦੇ ਵਿੱਚ ਉਹਨੂੰ ਬੀੜੀਆਂ ਮੁਸ਼ਕਾਂ ਬੰਨ ਕੇ ਅਹਿਮਦ ਸ਼ਾਹ ਅਬਦਾਲੀ ਦੇ ਅੱਗੇ ਪੇਸ਼ ਕੀਤਾ ਬਾਉ ਵਿਸ਼ਵਾਸ ਰਾਓ ਵੀਰ ਗਤੀ ਨੂੰ ਪ੍ਰਾਪਤ ਹੋਇਆ ਮਰਾਠਾ ਪਾਣੀਪਤ ਦੇ ਵਿੱਚ ਅਬਦਾਲੀ ਨਾਲ ਲੜਦਾ ਹੋਇਆ ਉਹ ਇੱਕ ਹੋਰ ਵਿਸ਼ਵਾ ਬਹਾਦਰ ਸੀ ਬੰਦਾ ਸੂਰਮਾ ਸੀਗਾ ਉਹਦੇ ਨਾਲ ਵੀ ਬੜੀ ਵੱਡੀ ਰਾਜਨੀਤੀ ਹੋਈ ਨਾ ਹਾਰਦਾ ਉਹ ਜੇ ਕਿਤੇ ਥੋੜਾ ਜਿਹਾ ਆਵਦਾ ਦਿਮਾਗ ਵਰਤ ਜਾਂਦਾ ਜਾਂ ਉਹਦੀ ਕਿਉਂਕਿ ਉਹਨੂੰ